ਇੰਟਰਨੈਸ਼ਨਲ ਯੋਗਾ ਡੇ ਦੇ ਮੌਕੇ ਤੇ ਅਮਨਦੀਪ ਹਸਪੀਟਲ ਵਿੱਚ ਯੋਗਾ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੱਸ ਦਈਏ ਯੋਗਾ ਇੰਸਟ੍ਰਕਟਰ ਯੋਗੇਸ਼ਵਰ ਦੇ ਵੱਲੋਂ ਹਸਪੀਟਲ ਸਟਾਫ ਅਤੇ ਡਾਕਟਰਾਂ ਨੂੰ ਯੋਗ ਕਰਵਾਇਆ ਗਿਆ। ਤੇ ਇਸ ਮੌਕੇ ਤੇ ਅਮਨਦੀਪ ਹਸਪੀਟਲ ਦੇ ਐਡਮਿਨਿਸਟ੍ਰੇਟਰ ਵਿਜੇ ਥਾਪਾ ਨੇ ਕਿਹਾ ਕਿ ਯੋਗ ਸਾਡੇ ਸਰੀਰ ਨੂੰ ਫਿਟ ਰੱਖਦਾ ਹੈ ਤੇ ਕਈ ਬਿਮਾਰੀਆਂ ਤੋਂ ਦੂਰ ਵੀ ਰੱਖਦਾ ਹੈ। ਤਮਾਮ ਸ਼ਹਿਰ ਵਾਸੀਆਂ, ਡਾਕਟਰਾਂ ਅਤੇ ਅ, ਸਮੂਹ ਸਟਾਫ ਨੂੰ ਯੋਗਾ ਕਰਨ ਦੇ ਲਈ ਅਤੇ ਲੋਕਾਂ ਨੂੰ ਇਸ ਪ੍ਰਤੀ ਪ੍ਰੇਰਿਤ ਕਰਨ ਦੇ ਲਈ ਵੀ ਅਪੀਲ ਕੀਤੀ।
ਅੱਜ ਅਮਨਦੀਪ ਹਸਪੀਟਲ ਵਿੱਚ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕੀਤਾ ਗਿਆ ਔਰ ਇਸ ਵਿੱਚ ਸਾਰੇ ਜਿੰਨੇ ਵੀ ਸਾਡੇ ਸਟਾਫ ਸੀਗੇ ਜਾਂ ਜਿਹੜੇ ਸਟਾਫ ਸਾਡੇ ਹੋਸਟਲ 'ਚ ਰਹਿੰਦੇ ਨੇ, ਉਹਨਾਂ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਅੱਜ ਦੇ ਦੌਰ 'ਚ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਆਪਣਾ ਆਪਣੇ ਸਰੀਰ ਵਾਸਤੇ ਟਾਈਮ ਨਹੀਂ ਦੇ ਪਾਉਂਦੇ, ਆਫਿਸ ਤੋਂ ਘਰ, ਘਰੋਂ ਆਫਿਸ। ਸੋ ਇੱਕ ਇਹ ਮੌਕਾ ਸੀਗਾ ਕਿ ਸਾਰਿਆਂ ਨੂੰ ਇਕੱਠੇ ਕਰਕੇ ਕੁਝ ਹੈਲਥ ਟਿਪਸ ਉਹਨਾਂ ਨੂੰ ਦਿੱਤੇ ਜਾਣ, ਜਿਹਦੇ ਨਾਲ ਕਿ ਉਹ ਆਪਣੇ ਸਿਹਤ ਦਾ ਵੀ ਧਿਆਨ ਰੱਖਣ ਤੇ ਜਿਹੜੀ ਸਟ੍ਰੈਸ ਮੈਨੇਜਮੈਂਟ ਹੈ ਉਹਦੇ ਬਾਰੇ 'ਚ ਵੀ ਦੇਖਿਆ ਜਾਣ ਕਰਨ ਕੁਝ ਸਮਾਂ ਦਾ। ਸੋ ਇਸ ਮੌਕੇ ਤੇ ਅੱਜ ਡਾਕਟਰ ਪੁਨੀਤ ਸ਼ਰਮਾ ਜੀ ਆਏ ਸੀ ਸਾਡੇ ਕੋਲ, ਯੋਗਾ ਟ੍ਰੇਨਰ, ਤੇ ਨਾਲੇ ਹੀ ਇੱਕ ਚੰਡੀਗੜ੍ਹ ਤੋਂ ਡਾਕਟਰ ਮਿਸਟਰ ਯੋਗੇਸ਼ਵਰ ਗੌਰ ਆਏ ਸੀਗੇ, ਜਿਹੜੇ ਕਿ ਇੰਟਰਨੈ ਯੋਗਾ ਤੇ ਬੜੇ ਐਕਸਪਰਟ ਹੈਗੇ ਨੇ। ਸੋ ਮੈਂ ਇਹਨਾਂ ਦੋਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ, ਚੰਡੀਗੜ੍ਹੋਂ ਚੱਲ ਕੇ ਇੱਥੇ ਆਏ ਨੇ ਅਤੇ ਉਹ ਸਾਨੂੰ ਇਸ ਯੋਗਾ ਸੈਸ਼ਨ 'ਚ ਸਾਨੂੰ ਕੁਛ ਬੜੀ ਇੰਪੋਰਟੈਂਟ ਟਿੱਪਣੀਆਂ ਸਿਖਾਈਆਂ ਨੇ, ਟਿਪਸ ਦਿੱਤੇ ਨੇ। ਸੋ ਮੈਂ ਇੱਕ ਵਾਰੀ ਆਪਣੇ ਸਟਾਫ ਦਾ ਵੀ ਸ਼ੁਕਰੀਆ ਕਰਦਾ ਤੇ ਇਹਨਾਂ ਦੋਨਾਂ ਗੈਸਟਾਂ ਦਾ ਵੀ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਇਹ ਟਾਈਮ ਕੱਢਿਆ ਤੇ ਆਪਾਂ ਯੋਗਾ ਡੇ ਸੈਲੀ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕੀਤਾ। Thank you so much.
ਇੰਟਰਨੈਸ਼ਨਲ ਯੋਗਾ ਡੇ ਦੇ ਮੌਕੇ ਤੇ ਅਮਨਦੀਪ ਹਸਪੀਟਲ ਵਿੱਚ ਯੋਗਾ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੱਸ ਦਈਏ ਯੋਗਾ ਇੰਸਟ੍ਰਕਟਰ ਯੋਗੇਸ਼ਵਰ ਦੇ ਵੱਲੋਂ ਹਸਪੀਟਲ ਸਟਾਫ ਅਤੇ ਡਾਕਟਰਾਂ ਨੂੰ ਯੋਗ ਕਰਵਾਇਆ ਗਿਆ। ਤੇ ਇਸ ਮੌਕੇ ਤੇ ਅਮਨਦੀਪ ਹਸਪੀਟਲ ਦੇ ਐਡਮਿਨਿਸਟ੍ਰੇਟਰ ਵਿਜੇ ਥਾਪਾ ਨੇ ਕਿਹਾ ਕਿ ਯੋਗ ਸਾਡੇ ਸਰੀਰ ਨੂੰ ਫਿਟ ਰੱਖਦਾ ਹੈ ਤੇ ਕਈ ਬਿਮਾਰੀਆਂ ਤੋਂ ਦੂਰ ਵੀ ਰੱਖਦਾ ਹੈ। ਤਮਾਮ ਸ਼ਹਿਰ ਵਾਸੀਆਂ, ਡਾਕਟਰਾਂ ਅਤੇ ਅ, ਸਮੂਹ ਸਟਾਫ ਨੂੰ ਯੋਗਾ ਕਰਨ ਦੇ ਲਈ ਅਤੇ ਲੋਕਾਂ ਨੂੰ ਇਸ ਪ੍ਰਤੀ ਪ੍ਰੇਰਿਤ ਕਰਨ ਦੇ ਲਈ ਵੀ ਅਪੀਲ ਕੀਤੀ।
ਅੱਜ ਅਮਨਦੀਪ ਹਸਪੀਟਲ ਵਿੱਚ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕੀਤਾ ਗਿਆ ਔਰ ਇਸ ਵਿੱਚ ਸਾਰੇ ਜਿੰਨੇ ਵੀ ਸਾਡੇ ਸਟਾਫ ਸੀਗੇ ਜਾਂ ਜਿਹੜੇ ਸਟਾਫ ਸਾਡੇ ਹੋਸਟਲ 'ਚ ਰਹਿੰਦੇ ਨੇ, ਉਹਨਾਂ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਅੱਜ ਦੇ ਦੌਰ 'ਚ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਆਪਣਾ ਆਪਣੇ ਸਰੀਰ ਵਾਸਤੇ ਟਾਈਮ ਨਹੀਂ ਦੇ ਪਾਉਂਦੇ, ਆਫਿਸ ਤੋਂ ਘਰ, ਘਰੋਂ ਆਫਿਸ। ਸੋ ਇੱਕ ਇਹ ਮੌਕਾ ਸੀਗਾ ਕਿ ਸਾਰਿਆਂ ਨੂੰ ਇਕੱਠੇ ਕਰਕੇ ਕੁਝ ਹੈਲਥ ਟਿਪਸ ਉਹਨਾਂ ਨੂੰ ਦਿੱਤੇ ਜਾਣ, ਜਿਹਦੇ ਨਾਲ ਕਿ ਉਹ ਆਪਣੇ ਸਿਹਤ ਦਾ ਵੀ ਧਿਆਨ ਰੱਖਣ ਤੇ ਜਿਹੜੀ ਸਟ੍ਰੈਸ ਮੈਨੇਜਮੈਂਟ ਹੈ ਉਹਦੇ ਬਾਰੇ 'ਚ ਵੀ ਦੇਖਿਆ ਜਾਣ ਕਰਨ ਕੁਛ ਸਮਾਂ ਦਾ। ਸੋ ਇਸ ਮੌਕੇ ਤੇ ਅੱਜ ਡਾਕਟਰ ਪੁਨੀਤ ਸ਼ਰਮਾ ਜੀ ਆਏ ਸੀ ਸਾਡੇ ਕੋਲ, ਯੋਗਾ ਟ੍ਰੇਨਰ, ਤੇ ਨਾਲੇ ਹੀ ਇੱਕ ਚੰਡੀਗੜ੍ਹ ਤੋਂ ਡਾਕਟਰ ਮਿਸਟਰ ਯੋਗੇਸ਼ਵਰ ਗੌਰ ਆਏ ਸੀਗੇ, ਜਿਹੜੇ ਕਿ ਇੰਟਰਨੈ ਯੋਗਾ ਤੇ ਬੜੇ ਐਕਸਪਰਟ ਹੈਗੇ ਨੇ। ਸੋ ਮੈਂ ਇਹਨਾਂ ਦੋਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ, ਚੰਡੀਗੜ੍ਹੋਂ ਚੱਲ ਕੇ ਇੱਥੇ ਆਏ ਨੇ ਅਤੇ ਉਹ ਸਾਨੂੰ ਇਸ ਯੋਗਾ ਸੈਸ਼ਨ 'ਚ ਸਾਨੂੰ ਕੁਛ ਬੜੀ ਇੰਪੋਰਟੈਂਟ ਟਿੱਪਣੀਆਂ ਸਿਖਾਈਆਂ ਨੇ, ਟਿਪਸ ਦਿੱਤੇ ਨੇ। ਸੋ ਮੈਂ ਇੱਕ ਵਾਰੀ ਆਪਣੇ ਸਟਾਫ ਦਾ ਵੀ ਸ਼ੁਕਰੀਆ ਕਰਦਾ ਤੇ ਇਹਨਾਂ ਦੋਨਾਂ ਗੈਸਟਾਂ ਦਾ ਵੀ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਇਹ ਟਾਈਮ ਕੱਢਿਆ ਤੇ ਆਪਾਂ ਯੋਗਾ ਡੇ ਸੈਲੀਬ੍ਰੇਟ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕੀਤਾ। Thank you so much.
ਇੰਟਰਨੈਸ਼ਨਲ ਯੋਗਾ ਡੇ ਦੇ ਮੌਕੇ ਤੇ ਅਮਨਦੀਪ ਹਸਪੀਟਲ ਵਿੱਚ ਯੋਗਾ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੱਸ ਦਈਏ ਯੋਗਾ ਇੰਸਟ੍ਰਕਟਰ ਯੋਗੇਸ਼ਵਰ ਦੇ ਵੱਲੋਂ ਹਸਪੀਟਲ ਸਟਾਫ ਅਤੇ ਡਾਕਟਰਾਂ ਨੂੰ ਯੋਗ ਕਰਵਾਇਆ ਗਿਆ ਤੇ ਇਸ ਮੌਕੇ ਤੇ ਅਮਨਦੀਪ ਹਸਪੀਟਲ ਦੇ ਐਡਮਿਨਿਸਟ੍ਰੇਟਰ ਵਿਜੇ ਥਾਪਾ ਨੇ ਕਿਹਾ ਕਿ ਯੋਗ ਸਾਡੇ ਸਰੀਰ ਨੂੰ ਫਿਟ ਰੱਖਦਾ ਹੈ ਤੇ ਕਈ ਬਿਮਾਰੀਆਂ ਤੋਂ ਦੂਰ ਵੀ ਰੱਖਦਾ ਹੈ। ਤਮਾਮ ਸ਼ਹਿਰ ਵਾਸੀਆਂ, ਡਾਕਟਰਾਂ ਅਤੇ ਅ, ਸਮੂਹ ਸਟਾਫ ਨੂੰ ਯੋਗਾ ਕਰਨ ਦੇ ਲਈ ਅਤੇ ਲੋਕਾਂ ਨੂੰ ਇਸ ਪ੍ਰਤੀ ਪ੍ਰੇਰਿਤ ਕਰਨ ਦੇ ਲਈ ਵੀ ਅਪੀਲ ਕੀਤੀ।
ਅੱਜ ਅਮਨਦੀਪ ਹਸਪੀਟਲ ਵਿੱਚ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕੀਤਾ ਗਿਆ ਔਰ ਇਸ ਵਿੱਚ ਸਾਰੇ ਜਿੰਨੇ ਵੀ ਸਾਡੇ ਸਟਾਫ ਸੀਗੇ ਜਾਂ ਜਿਹੜੇ ਸਟਾਫ ਸਾਡੇ ਹੋਸਟਲ 'ਚ ਰਹਿੰਦੇ ਨੇ, ਉਹਨਾਂ ਸਾਰਿਆਂ ਨੇ ਪਾਰਟੀਸਪੇਟ ਕੀਤਾ। ਅੱਜ ਦੇ ਦੌਰ 'ਚ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਆਪਣਾ ਆਪਣੇ ਸਰੀਰ ਵਾਸਤੇ ਟਾਈਮ ਨਹੀਂ ਦੇ ਪਾਉਂਦੇ, ਆਫਿਸ ਤੋਂ ਘਰ, ਘਰੋਂ ਆਫਿਸ। ਸੋ ਇੱਕ ਇਹ ਮੌਕਾ ਸੀਗਾ ਕਿ ਸਾਰਿਆਂ ਨੂੰ ਇਕੱਠੇ ਕਰਕੇ ਕੁਝ ਹੈਲਥ ਟਿਪਸ ਉਹਨਾਂ ਨੂੰ ਦਿੱਤੇ ਜਾਣ, ਜਿਹਦੇ ਨਾਲ ਕਿ ਉਹ ਆਪਣੇ ਸਿਹਤ ਦਾ ਵੀ ਧਿਆਨ ਰੱਖਣ ਤੇ ਜਿਹੜੀ ਸਟ੍ਰੈਸ ਮੈਨੇਜਮੈਂਟ ਹੈ, ਉਹਦੇ ਬਾਰੇ 'ਚ ਵੀ ਦੇਖਿਆ ਜਾਣ ਕਰਨ ਕੁਝ ਸਮਾਂ ਦਾ। ਸੋ ਇਸ ਮੌਕੇ ਤੇ ਅੱਜ ਡਾਕਟਰ ਪੁਨੀਤ ਸ਼ਰਮਾ ਜੀ ਆਏ ਸੀ ਸਾਡੇ ਕੋਲ, ਯੋਗਾ ਟ੍ਰੇਨਰ, ਤੇ ਨਾਲੇ ਹੀ ਇੱਕ ਚੰਡੀਗੜ੍ਹ ਤੋਂ ਡਾਕਟਰ ਮਿਸਟਰ ਯੋਗੇਸ਼ਵਰ ਗੌਰ ਆਏ ਸੀਗੇ, ਜਿਹੜੇ ਕਿ ਇੰਟਰਨੈ ਯੋਗਾ ਤੇ ਬੜੇ ਐਕਸਪਰਟ ਹੈਗੇ ਨੇ। ਸੋ ਮੈਂ ਇਹਨਾਂ ਦੋਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ, ਚੰਡੀਗੜ੍ਹੋਂ ਚੱਲ ਕੇ ਇੱਥੇ ਆਏ ਨੇ ਅਤੇ ਉਹ ਸਾਨੂੰ ਇਸ ਯੋਗਾ ਸੈਸ਼ਨ 'ਚ ਸਾਨੂੰ ਕੁਛ ਬੜੀ ਇੰਪੋਰਟੈਂਟ ਟਿੱਪਣੀਆਂ ਸਿਖਾਈਆਂ ਨੇ, ਟਿਪਸ ਦਿੱਤੇ ਨੇ। ਸੋ ਮੈਂ ਇੱਕ ਵਾਰੀ ਆਪਣੇ ਸਟਾਫ ਦਾ ਵੀ ਸ਼ੁਕਰੀਆ ਕਰਦਾ ਤੇ ਇਹਨਾਂ ਦੋਨਾਂ ਗੈਸਟਾਂ ਦਾ ਵੀ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਇਹ ਟਾਈਮ ਕੱਢਿਆ ਤੇ ਆਪਾਂ ਯੋਗਾ ਡੇ ਸੈਲੀਬ੍ਰੇਟ ਇੰਟਰਨੈਸ਼ਨਲ ਯੋਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।